ਵੈਲ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ Australia ਦੇ study ਵੀਜ਼ਾ ਬਾਰੇ, ਕਿਉਂਕਿ ਇਸ ਵੇਲੇ ਬਹੁਤ ਸਾਰੇ ਬੱਚੇ Australia ਵਿੱਚ ਪੜ੍ਹਾਈ ਲਈ ਜਾਣ ਦਾ ਸੁਪਨਾ ਦੇਖ ਰਹੇ ਹਨ। ਪਰ ਸਵਾਲ ਇਹ ਉੱਠਦਾ ਹੈ, ਅਸਲ ਵਿੱਚ ਵੀਜ਼ਾ ਮਿਲਦਾ ਕਿਸ ਨੂੰ ਹੈ, ਕਿਹੋ ਜਿਹਾ ਪ੍ਰੋਫਾਈਲ ਹੋਣਾ ਚਾਹੀਦਾ ਹੈ ਜਿਸ ਨੂੰ ਵੀਜ਼ਾ ਮਿਲ ਸਕੇ ਤੇ ਕਿਹੜੀਆਂ ਗਲਤੀਆਂ ਬੱਚਿਆਂ ਨੂੰ ਵੀਜ਼ਾ ਤੋਂ ਵਾਂਝਾ ਕਰ ਦਿੰਦੀਆਂ ਹਨ। ਹੁਣ ਵੇਖੋ, ਜਦੋਂ Australia ਲੈਵਲ ਦੋ ਵਿੱਚ ਓਪਨ ਹੋਇਆ ਸੀ ਤਾਂ ਹਜ਼ਾਰਾਂ ਹੀ ਬੱਚਿਆਂ ਨੇ ਬਿਨਾਂ ਸੋਚੇ ਸਮਝੇ ਉਮੀਦਾਂ ਲਗਾ ਲਈਆਂ ਸਨ ਤੇ ਏਜੰਟਸ ਨੇ ਵੀ ਬਿਨਾਂ ਸੋਚੇ ਸਮਝੇ ਫਾਈਲਸ ਲਗਾ ਦਿੱਤੀਆਂ। ਪਰ ਇਹ ਗੱਲ ਬਹੁਤ ਲੋਕ ਭੁੱਲ ਗਏ ਕਿ ਪੰਜਾਬ ਤੇ ਹਰਿਆਣਾ ਵਾਲੇ ਐਪਲੀਕੈਂਟਸ ਨੂੰ ਅਜੇ ਵੀ ਲੈਵਲ ਤਿੰਨ ਵਾਂਗ ਹੀ ਟ੍ਰੀਟਮੈਂਟ ਮਿਲੇਗਾ ਅਤੇ ਮਿਲਿਆ ਵੀ। ਬਿਨਾਂ ielts ਤੇ ਫੰਡਸ ਵਾਲੇ ਸਟੂਡੈਂਟਸ ਨੂੰ ਲਗਾਤਾਰ ਮਿਲ ਰਹੀਆਂ ਨੇ ਰਿਫਿਊਜ਼ਲਸ। ਪੰਜਾਬ ਤੇ ਹਰਿਆਣਾ ਵਾਲੇ ਸਟੂਡੈਂਟਸ ਨਾਲ ਟ੍ਰੀਟਮੈਂਟ ਉਹੋ ਜਿਹਾ ਹੀ ਰਹੇਗਾ ਜਿਵੇਂ ਲੈਵਲ ਤਿੰਨ ਦੇ ਦੇਸ਼ਾਂ ਲਈ ਹੈ, ਨਾ ਕਿ ਲੈਵਲ ਦੋ ਵਾਂਗ। ਇਸ ਲਈ ਜੇ ਤੁਸੀਂ Australia ਜਾਣ ਦੀ ਸੋਚ ਰਹੇ ਹੋ ਤਾਂ ਸਮਝਦਾਰੀ ਨਾਲ ਤਿਆਰੀ ਕਰੋ ਅਤੇ ਆਪਣੇ ਪ੍ਰੋਫਾਈਲ ਨੂੰ ਸਹੀ ਢੰਗ ਨਾਲ ਅਸੈਸ ਕਰਵਾਓ। ਹੁਣ ਗੱਲ ਕਰੀਏ ਦੋ ਹਜ਼ਾਰ ਪੱਚੀ ਪਾਸ ਆਊਟ ਬੱਚਿਆਂ ਦੀ। ਜੇ ਤੁਸੀਂ ਦੋ ਹਜ਼ਾਰ ਪੱਚੀ ਵਿੱਚ ਪਾਸ ਆਊਟ ਹੋ ਤਾਂ ਤੁਹਾਡੇ ਚਾਂਸਸ ਵਧੀਆ ਨੇ Australia study visa ਲੈਣ ਲਈ। ਪਰ ਜੇ ਤੁਸੀਂ ਦੋ ਹਜ਼ਾਰ ਬਾਈ, ਤੇਈ, ਚੌਵੀ ਪਾਸ ਆਊਟ ਹੋ ਤੇ ਫਾਈਲ ਲਗਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਚਾਂਸਸ ਪੰਜਾਹ ਪਰਸੈਂਟ ਦੇ ਆਸ-ਪਾਸ ਹੀ ਹੋਣਗੇ। ਹੁਣ ਸਭ ਤੋਂ ਵੱਡਾ ਸਵਾਲ, ਵੀਜ਼ਾ ਮਿਲੇਗਾ ਕਿਸ ਨੂੰ? ਵੀਜ਼ਾ ਉਸੇ ਬੱਚੇ ਨੂੰ ਮਿਲਦਾ ਹੈ ਜਿਸ ਦੀ ਐਕੈਡੈਮਿਕ ਪ੍ਰੋਫਾਈਲ ਮਜ਼ਬੂਤ ਹੋਵੇ, ਮਤਲਬ ਹਰ ਸਬਜੈਕਟ ਵਿੱਚ ਘੱਟੋ ਘੱਟ ਸੱਠ ਪਰਸੈਂਟ ਨੰਬਰ, ielts 'ਚ ਛੇ ਜਾਂ ਅਬਵ ਛੇ ਓਵਰਆਲ ਅਤੇ ਹਰ ਮੋਡਿਊਲ 'ਚ ਘੱਟੋ ਘੱਟ ਛੇ ਈਚ ਚਾਹੀਦੇ ਨੇ। ਇਸ ਤੋਂ ਇਲਾਵਾ ਜੇ ਤੁਸੀਂ ਯੂਨੀਵਰਸਿਟੀ ਲੈਵਲ ਦੀ study ਲਈ ਅਪਲਾਈ ਕਰ ਰਹੇ ਹੋ, ਖਾਸ ਕਰਕੇ ਜੇ ਤੁਸੀਂ ਸਟੈਮ ਫੀਲਡ ਜਿਵੇਂ ਕਿ science and technology, engineering, mathematics, medicine ਵਿੱਚ ਹੋ, ਤਾਂ ਤੁਹਾਡੇ ਵੀਜ਼ੇ ਦੇ ਚਾਂਸਸ ਲਗਭਗ ਸੌ ਪਰਸੈਂਟ ਹੋ ਸਕਦੇ ਹਨ ਜੇਕਰ ਹਰ ਡਾਕੂਮੈਂਟ ਠੀਕ ਹੋਵੇ। ਫਾਈਨੈਂਸ਼ੀਅਲ ਡਾਕੂਮੈਂਟ ਸਟਰੋਂਗ ਬਣਾਓ, ਜਿਵੇਂ ਬੈਂਕ ਸਟੇਟਮੈਂਟ, ਫੀਸ ਦਾ ਪ੍ਰੂਫ ਅਤੇ ਪਰਿਵਾਰ ਦੀ ਇਨਕਮ ਡਿਟੇਲ। Australia ਹੁਣ ਫਾਈਨੈਂਸ਼ੀਅਲ ਡਾਕੂਮੈਂਟਸ ਨੂੰ ਬਹੁਤ ਗੰਭੀਰਤਾ ਨਾਲ ਦੇਖ ਰਿਹਾ ਹੈ। ਹੁਣ ਗੱਲ ਕਰੀਏ ਕੋਰਸਸ ਚੂਜ਼ ਕਰਨ ਦੀ, ਕਿਉਂਕਿ ਇਹੀ ਸਭ ਤੋਂ ਵੱਡਾ ਫੈਕਟਰ ਹੈ। ਅਗਰ ਤੁਸੀਂ ਕਾਮਰਸ ਸਟਰੀਮ ਵਿੱਚ ਹੋ ਔਰ ਤੁਸੀਂ finance, accounting, business analytics, banking ਜਾਂ ਇਨਵੈਸਟਮੈਂਟ ਵਰਗੇ ਕੋਰਸ ਲੈਂਦੇ ਹੋ ਤਾਂ ਤੁਹਾਡਾ ਪ੍ਰੋਫਾਈਲ ਮਜ਼ਬੂਤ ਬਣ ਸਕਦਾ ਹੈ। ਇਹ ਫੀਲਡਸ Australia ਦੇ ਸ਼ਾਰਟੇਜ ਆਕੂਪੇਸ਼ਨ ਲਿਸਟ ਵਿੱਚ ਵੀ ਸ਼ਾਮਲ ਹਨ, ਇਸ ਕਰਕੇ ਇੱਥੇ ਨੌਕਰੀ ਦੇ ਮੌਕੇ ਵੀ ਵੱਧ ਹਨ। ਮੇਰਾ ਸੁਝਾਅ ਇਹ ਹੈ ਕਿ ਕਾਮਰਸ ਵਾਲੇ ਵਿਦਿਆਰਥੀ ਫਾਈਨੈਂਸ ਅਤੇ ਅਕਾਊਂਟਿੰਗ ਨਾਲ ਜੁੜੇ ਖਾਸ ਕੋਰਸਸ ਲੈਣ, ਜਿਵੇਂ financial technology, accounting information systems, business analytics, taxation and auditing, etcetera. STEM field ਵਾਲੇ ਵਿਦਿਆਰਥੀ, ਜਿਨ੍ਹਾਂ ਬੱਚਿਆਂ ਦਾ background science, technology, engineering, maths ਜਾਂ ਮੈਡੀਸਿਨ ਵਿੱਚ ਹੈ, ਉਹਨਾਂ ਲਈ Australia ਹੁਣ ਇੱਕ ਗੋਲਡਨ ਚਾਂਸ ਬਣ ਗਈ ਹੈ। ਇਹਨਾਂ ਫੀਲਡਸ ਨੂੰ ਸਰਕਾਰ ਵੱਲੋਂ ਗਲੋਬਲ ਟੈਲੈਂਟ ਵਜੋਂ ਪ੍ਰਮੋਟ ਵੀ ਕੀਤਾ ਜਾ ਰਿਹਾ ਹੈ। ਇਸ ਲਈ ਜੇ ਤੁਸੀਂ ਸਟੈਮ ਵਿਦਿਆਰਥੀ ਹੋ ਤਾਂ ਤੁਹਾਡਾ ਵੀਜ਼ਾ ਸਕਸੈਸ ਰੇਟ ਬਹੁਤ ਹਾਈ ਹੋ ਸਕਦਾ ਹੈ। ਹੁਣ ਗੱਲ ਕਰੀਏ ਉਹਨਾਂ ਬੱਚਿਆਂ ਦੀ ਜੋ ਗ੍ਰੈਜੂਏਟ ਨੇ। ਜੇ ਤੁਹਾਡਾ ਗ੍ਰੈਜੂਏਸ਼ਨ ਤੋਂ ਬਾਅਦ ਦੋ ਤਿੰਨ ਸਾਲ ਦਾ ਗੈਪ ਹੈ ਤੇ ਤੁਸੀਂ ਹੁਣ ਪੜ੍ਹਾਈ ਲਈ ਅਪਲਾਈ ਕਰ ਰਹੇ ਹੋ, ਤਾਂ ਚਿੰਤਾ ਦੀ ਕੋਈ ਗੱਲ ਨਹੀਂ। ਜੇ ਤੁਹਾਡੇ ਡਾਕੂਮੈਂਟ ਸਹੀ ਹਨ, ਐਕਸਪੀਰੀਅੰਸ ਦੇ ਰੈਲੇਵੈਂਟ ਤੁਸੀਂ ਸਹੀ ਕੋਰਸ ਚੁਣਦੇ ਹੋ, ਤਾਂ ਤੁਹਾਡਾ ਵੀਜ਼ਾ ਬਿਲਕੁਲ ਲੱਗ ਸਕਦਾ ਹੈ। ਪਰ ਜਿਨ੍ਹਾਂ ਦਾ ਬੈਕਗ੍ਰਾਉਂਡ ਆਰਟਸ ਵਿੱਚ ਹੈ, ਉਹਨਾਂ ਲਈ ਫਿਲਹਾਲ ਸਕਸੈਸ ਰੇਟ ਬਹੁਤ ਘੱਟ ਹੈ। ਆਰਟਸ ਵਾਲੇ ਬੱਚੇ ਆਪਣਾ ਸਕਸੈਸ ਰੇਟ ਜ਼ੀਰੋ ਮੰਨ ਕੇ ਚੱਲਣ। ਅਖੀਰ ਵਿੱਚ ਇੱਕ ਗੱਲ ਯਾਦ ਰੱਖੋ, ਜੇ ਕੋਈ ਏਜੰਟ ਤੁਹਾਨੂੰ ਕਹੇ ਕਿ ਐਮਬੈਸੀ ਫੀਸ ਵੀ ਤੁਸੀਂ ਦਿਓ, ਫੰਡਸ ਵੀ ਤੁਸੀਂ ਦਿਓ, ਜਾਂ ਤੁਹਾਡੇ ਤੋਂ ਪੇਮੈਂਟ ਲੈਂਦੇ ਨੇ ਕਿਸੇ ਵੀ ਡਾਕੂਮੈਂਟਸ ਦੀ, ਤਾਂ ਇਹ ਸਪਸ਼ਟ ਸੰਕੇਤ ਹੈ ਕਿ ਉਹ ਏਜੰਟ ਭਰੋਸੇਯੋਗ ਨਹੀਂ ਹੈ। ਸਹੀ ਏਜੰਸੀ ਉਹ ਹੁੰਦੀ ਹੈ ਜੋ ਤੁਹਾਡਾ ਪ੍ਰੋਫਾਈਲ ਅਸੈਸ ਕਰੇ, ਫਾਈਲ ਨੂੰ ਪ੍ਰੋਸੈਸ ਕਰੇ ਅਤੇ ਚਾਰਜੇਸ ਕੇਵਲ ਵੀਜ਼ਾ ਲੱਗਣ ਤੋਂ ਬਾਅਦ ਲਵੇ। ਤਾਂ ਜੇ ਤੁਸੀਂ Australia ਜਾਣ ਦੀ ਸੋਚ ਰਹੇ ਹੋ, ਤਾਂ ਸਭ ਤੋਂ ਪਹਿਲਾਂ ਆਪਣੇ ਪ੍ਰੋਫਾਈਲ ਦੀ ਸਹੀ ਅਸੈਸਮੈਂਟ ਕਰਵਾਓ, ਸਹੀ ਕੋਰਸ ਚੁਣੋ, ਸਟਰੋਂਗ ਯੂਨੀਵਰਸਿਟੀ ਚੁਣੋ ਅਤੇ ਆਪਣੀ ਡਾਕੂਮੈਂਟੇਸ਼ਨ ਸਾਫ਼ ਸੁਥਰੀ ਰੱਖੋ। ਫਿਰ ਤੁਸੀਂ ਵੀ ਆਪਣਾ Australia ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। LEAD IMMIGRATION ਵੱਲੋਂ ਆਪਣੀ ਪ੍ਰੋਫਾਈਲ ਦੀ ਸਹੀ ਜਾਂਚ ਕਰਵਾਓ ਅਤੇ ਬਿਨਾਂ ਸਟ੍ਰੈਸ ਦੇ ਸਹੀ ਢੰਗ ਨਾਲ ਅਪਲਾਈ ਕਰੋ। ਅਸੀਂ ਤੁਹਾਨੂੰ ਦਿੰਦੇ ਹਾਂ ਸਾਰੀ ਪੇਮੈਂਟ ਵੀਜ਼ਾ ਲੱਗਣ ਤੋਂ ਬਾਅਦ ਦੀ ਆਪਸ਼ਨ। Australia ਤੁਹਾਡਾ ਸੁਪਨਾ ਹੋ ਸਕਦਾ ਹੈ, ਜੇਕਰ ਤੁਸੀਂ ਸਹੀ ਤਰੀਕੇ ਨਾਲ ਤਿਆਰੀ ਕਰਦੇ ਹੋ। ਧੰਨਵਾਦ।